ਦੋਸਤੋ, ਵਿਆਹਾਂ ਦਾ ਸੀਜ਼ਨ ਚੱਲ ਰਿਹਾ ਅਤੇ ਤਜਰਬੇ ਦੇ ਆਧਾਰ 'ਤੇ ਇੱਕ ਮਨ ਦੇ ਵਿੱਚ ਖਿਆਲ ਆਇਆ ਕਿ ਵਿਆਹ ਦੇ ਵਿੱਚ ਜਿਹੜੀ ਹਿੰਦੂ ਭਾਈਚਾਰੇ ਦੇ ਵਿੱਚ ਮੁੱਖ ਰਸਮ ਜਿਹੜੀ ਹੈਗੀ ਉਹ ਫੇਰਿਆਂ ਦੀ ਹੈ ਅਤੇ ਸਿੱਖ ਭਾਈਚਾਰੇ ਵਿੱਚ ਅਨੰਦ ਕਾਰਜ ਦੀ ਹੈ। ਫੇਰਿਆਂ ਦੇ ਸਮੇਂ ਦੀ ਕੋਈ ਸਮੱਸਿਆ ਨਹੀਂ, ਕਿਉਂਕਿ ਪੰਡਤ ਵੱਲੋਂ ਨਿਸ਼ਚਿਤ ਕੀਤੇ ਜਾਂਦੇ ਹੈ, ਪਰ ਸਮੱਸਿਆ ਅਨੰਦ ਕਾਰਜ ਦੇ ਵਿੱਚ ਆਉਂਦੀ ਹੈ ਕਿ ਆਪਾਂ ਨੂੰ ਪਤਾ ਹੈ ਕਿਸੇ ਵੇਲੇ ਅਨੰਦ ਕਾਰਜ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੀਤੇ ਜਾਣੇ ਸ਼ੁਭ ਕਾਰਜ ਮੰਨਿਆ ਜਾਂਦਾ ਸੀ, ਪਰ ਅੱਜ ਕੱਲ੍ਹ ਇਹ ਸਮਾਂ ਬਹੁਤ ਅੱਗੇ ਪਿੱਛੇ ਹੋ ਗਿਆ। ਸੋ ਇਸ ਲਈ ਕੀ ਕੀਤਾ ਜਾਵੇ? ਪਹਿਲੀ ਗੱਲ ਤਾਂ ਸਾਨੂੰ ਆਪ ਹੀ ਚਾਹੀਦਾ ਹੈ ਕਿ ਅਸੀਂ ਜਿਹੜਾ ਆਪਣੇ ਅੰਦਰੋਂ ਅਨੁਸ਼ਾਸਨ ਨਿਕਲੇ ਕਿ ਅਸੀਂ ਇਸ ਨੂੰ ਪਾਬੰਦ ਹੋਈਏ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੋ ਜਾਣ, ਅਤੇ ਨਹੀਂ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਉਹ ਆਪਣੇ ਗੁਰਦੁਆਰਾ ਸਾਹਿਬਾਨ ਨੂੰ ਪਾਬੰਦ ਕਰਨ ਕਿ ਅਨੰਦ ਕਾਰਜ ਦੀ ਰਸਮ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੀ ਹੋਏਗੀ, ਉਸ ਤੋਂ ਬਾਅਦ ਨਹੀਂ ਹੋਏਗੀ। ਅਤੇ ਮੇਰਾ ਖਿਆਲ ਇਸ ਵੱਲੋਂ ਇਸ ਮਾਮਲੇ ਵਿੱਚ ਸਭ ਵੱਲੋਂ ਸਵਾਗਤ ਕੀਤਾ ਜਾਏਗਾ। ਅਤੇ ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਤੁਸੀਂ ਜ਼ਰੂਰ ਸਾਂਝੇ ਕਰਨੇ। ਅਤੇ ਇਸ ਤੋਂ ਬਾਅਦ ਇਸ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਗੱਲ ਕਰਾਂਗੇ ਆਪਾਂ ਵਿਆਹ ਸ਼ਾਦੀ ਵਿੱਚ ਜਿਹੜੀ ਡੀ ਜੇ ਦੀ ਵਰਤੋਂ ਹੈ। ਬਹੁਤ ਬਹੁਤ ਧੰਨਵਾਦ।